ਚੰਡੀਗੜ੍ਹ ਜਿਹੜਾ ਕਿ ਟ੍ਰੈਫਿਕ ਪੁਲਿਸ ਨੇ ਮੇਰੀ ਜਿਹੜੀ ਕਿ ਸਕੋਰਪੀਓ ਗੱਡੀ ਹੈ, ਉਹਦੇ ਵਿੱਚ ਜਿਹੜੇ tyre ਤੇ ਅਲੋਏ ਓਵਰਸਾਈਜ਼ ਕਰਕੇ ਰੋਕਿਆ। ਕਹਿੰਦਾ ਵੀ ਚਲਾਨ ਹੋਊਗਾ ਜੀ। ਮੈਨੂੰ ਇੱਕ ਤਰ੍ਹਾਂ ਨਾਲ ਉਹ ਬਲੈਕਮੇਲ ਵੀ ਕਰਨ ਲੱਗ ਗਿਆ। ਲੇਕਿਨ ਜਦੋਂ ਉਹਨੂੰ ਮੈਂ ਦੱਸਿਆ ਕਿ ਮੈਂ ਐਡਵੋਕੇਟ ਹਾਂ, ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਸਾਈਜ਼ ਬਾਰੇ ਉਹਦੀ ਕੀ ਜਿਹੜੀ ਚੰਡੀਗੜ੍ਹ ਪੁਲਿਸ ਦੀ ਹੈ, ਜਿਹਦਾ ਕੀ ਆ ਸਕਰੀਨਸ਼ਾਟ ਹੈ, ਜਿਹਦੇ ਵਿੱਚ ਦੋਨੇ ਸਾਈਜ਼ ਬਾਰੇ ਲਿਖਿਆ ਹੋਇਆ ਕਿ ਨਾ ਛੋਟਾ ਹੋਣਾ ਚਾਹੀਦਾ, ਨਾ ਵੱਡਾ ਹੋਣਾ ਚਾਹੀਦਾ। ਲੇਕਿਨ ਜਦੋਂ ਅਸੀਂ ਗਲਤ ਨਹੀਂ ਤਾਂ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ? ਲੇਕਿਨ ਉਹ ਫਿਰ ਵੀ ਅਗਰ ਚਲਾਨ ਕਰਦਾ ਹੈ ਤਾਂ ਤੁਸੀਂ ਜਦੋਂ ਚਲਾਨ ਹੁੰਦਾ ਹੈ, ਬਿਲਕੁਲ ਘਬਰਾਓ ਨਾ, ਕੋਈ ਰਿਸ਼ਵਤ ਦੀ ਆਫਰ ਨਾ ਕਰੋ। ਉੱਥੇ ਜਿਹੜਾ ਚਲਾਨ ਦੇ ਉੱਪਰ ਰਿਮਾਰਕਸ ਤੁਹਾਤੋਂ ਸਾਈਨ ਕਰਾਉਂਦੇ ਨੇ, ਉੱਥੇ ਤੁਸੀਂ ਜਿਹੜਾ ਨੋਟ ਹੈ ਜ਼ਰੂਰ ਦਿਓ ਕਿ ਜਿਹੜਾ ਆਬਜੈਕਸ਼ਨ ਹੈ ਉਹ ਕੀ ਹੈ। ਦੋਸਤੋ, ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਚਲਾਨ ਬਸ ਇੱਕ ਫਾਈਨ ਭਰਤਾ ਤਾਂ that's all over, ਲੇਕਿਨ ਐਵੀਡੈਂਸ ਆਵੇਗਾ, ਮੌਕੇ ਦੀਆਂ ਫੋਟੋਆਂ ਲਵੋ, ਵੀਡੀਓ ਬਣਾਓ, ਤਾਂ ਤੁਸੀਂ ਜਿਹੜਾ ਉਸ ਪੁਲਿਸ ਆਫੀਸਰ ਹੈ ਜਿਹੜਾ ਨਜਾਇਜ਼ ਤੰਗ ਕਰਦੇ ਨੇ, ਉਹਨਾਂ ਨੂੰ ਤੁਸੀਂ ਸਬਕ ਸਿਖਾ ਸਕਦੇ।